ਆ ਜਾ ਬਾਈ ਲਾਡੀ, ਕਰ ਐਂਟਰੀ ਇੱਧਰ ਆ ਕੇ।
ਹੋਰ ਬਾਈ ਜੱਗੂ, ਕੀ ਹਾਲ ਆ?
ਠੀਕ ਆ ਵੀਰੇ, ਵਧੀਆ। ਸਭ ਤੋਂ ਪਹਿਲਾਂ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਾਡੀ ਵੀਰੇ, ਆਪਾਂ ਆਪਾਂ ਟਰੈਕਟਰ ਖੋਲ੍ਹਾ ਅਰਜਨ ਆਪਣੇ ਵੀਰਾਂ ਨੂੰ, ਤੇ ਇਹ ਆਪਾਂ ਨੇ ਵਿੱਚੇ ਕੱਟਿਆ ਬਾਈ ਟਰੈਕਟਰ,
ਹਾਂ ਹਾਂ, ਵਿੱਚ ਕੱਟਿਆ ਇਹ।
ਵਿੱਚੇ ਕੱਟਿਆ ਬਾਈ।
ਠੀਕ ਆ।
ਇਹ ਜਿਹੜਾ ਆਪਣੇ ਅਰਜਨ ਵਿੱਚ ਆ ਬਾਈ, ਉਹਦੇ ਵਿੱਚ ਆਇਆ ਟਰੈਕਟਰ ਆਪਣੇ ਕੋਲ।
ਜਿਹੜਾ ਅਰਜਨ ਨੋਵੋ ਵਿੱਚ ਆਪਾਂ ਛੇ ਸੌ ਪੰਜ, ਉਹਦੇ ਵਿੱਚੋਂ ਆਇਆ ਹੈ ਨਾ ਇਹ।
ਹਾਂ ਹਾਂ, ਉਹਦੇ ਚੋਂ
ਇਹ ਕਿਹੜਾ ਛੇ ਸੌ ਪੰਜ ਮੈਟ ਆ ਹਨਾ? ਇਹ
ਇਹ ਛੇ ਸੌ ਪੰਜ ਮੈਟ ਵੀ ਆ, ਕਈ ਜਣੇ ਇਹਨੂੰ ਸ਼ਟਲ ਗੇਅਰ ਵਾਲਾ ਵੀ ਕਹਿ ਦਿੰਦੇ ਆ।
ਸ਼ਟਲ ਗੇਅਰ ਵੀ, ਹਾਂ, ਸ਼ਟਲ ਗੇਅਰ ਵਾਲਾ ਵੀ ਕਹਿ ਦਿੰਦੇ ਆ।
ਮਾਡਲ ਹੈਗਾ ਵੀਰੇ ਦੋ ਹਜ਼ਾਰ ਚੌਦਾਂ ਇਹ।
ਦੋ ਹਜ਼ਾਰ ਚੌਦਾਂ ਮਾਡਲ ਹੈ। ਲਓ ਜੀ, ਇਹ ਅਰਜਨ ਆਈ ਛੇ ਸੌ ਪੰਜ ਮੈਟ, ਸ਼ਟਲ ਗੇਅਰ 'ਚ ਜਿਹੜਾ ਆਉਂਦਾ ਹੁੰਦਾ, ਤੇ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ। ਦੇਖਣ ਨੂੰ ਜੱਗੂ ਉੱਪਰ ਵਾਲਾ ਹੀ ਮਾਡਲ ਲੱਗਦਾ ਹਨਾ?
ਕੰਡੀਸ਼ਨ ਲਾਡੀ ਵੀਰੇ ਸਾਫ ਆ, ਜਾਣੀ ਕਿ ਜਿੱਦਾਂ ਦਾ ਆਇਆ ਆਪਾਂ ਨੇ ਪਾਣੀ ਤੱਕ ਵੀ ਨਹੀਂ ਮਾਰਿਆ ਟਰੈਕਟਰ ਤੇ, ਜਿਵੇਂ ਦਾ ਆਇਆ ਉਦਾਂ ਦੀ ਖੜਾ ਏ।
ਹਾਂ, ਉਦਾਂ ਦਾ ਹੀ ਖੜਾ ਤੇ ਟਰੈਕਟਰ ਪੂਰਾ ਸਾਫ਼ ਆ ਬਿਲਕੁਲ।
ਹਾਂ ਠੀਕ ਹੈ, ਮੰਨ ਕੇ ਚੱਲ ਵੀ ਵੀ ਪੂਰੀ ਐ ਟਰੈਕਟਰ ਦੀ ਤਸੱਲੀ ਆ, ਟਰੈਕਟਰ 'ਚ ਕੋਈ ਵੀ ਕਮੀ ਪੇਸ਼ੀ ਹੋਈ ਜਦ ਮਰਜ਼ੀ ਟਰੈਕਟਰ ਸਾਡੇ ਕੋਲੇ ਖੜਾ ਕਰ ਦਿਓ ਬਾਈ ਆ ਕੇ।
ਹਾਂ
ਇਹ ਟਰੈਕਟਰ ਮੇਰੇ ਨਾਨਕਿਆਂ ਦੇ ਪਿੰਡ ਤੇ ਹੀ ਆਇਆ ਸਮਝ ਲਓ।
ਹਾਂ, ਇਹ ਤਾਂ ਹੈ। ਠੀਕ ਆ।
ਹਾਂ
ਬਾਕੀ ਟਰੈਕਟਰ ਜੱਗੂ ਦੇਖਣ ਨੂੰ ਇਹ ਲੱਗਦਾ ਸਾਫ਼ ਟਰੈਕਟਰ ਆ ਬਾਈ, ਲੀਕੇਜ ਕਿਤੇ ਨਹੀਂ ਹੈਗੀ, ਬਿਲਕੁਲ ਸਾਫ਼ ਟਰੈਕਟਰ ਦੇ ਟਾਇਰ ਵੀ
ਹਾਂ ਵਧੀਆ। ਨੰਬਰ ਦੋ ਗੱਲ ਬਾਈ, ਟਾਇਰ ਪਿਛਲੇ ਲਾਡੀ ਵੀਰੇ ਲਗਭਗ ਪਚਾਨਵੇਂ ਪੈਸੇ ਟਾਇਰ ਖੜੇ ਆ।
ਪਚਾਨਵੇਂ ਪੈਸੇ ਟਾਇਰ ਮਗਰਲੇ ਖੜੇ ਨੇ ਵੀਰੇ, ਪੂਰੀ ਨੇ।
ਠੀਕ ਹੈ ਜੀ, ਮੁਰਲੇ ਟਾਇਰ ਵੀ ਲਗਭਗ ਪੂਰੇ ਹੀ ਨੇ।
ਹਾਂ, ਤੇ ਚੌਕੜਾ ਹੀ ਗੁੱਡੀਅਰ ਆ ਦਾ ਹਨਾ, ਨਵੇਂ ਟਾਇਰ ਨੇ, ਚੌਕੜਾ ਹੀ।
ਠੀਕ ਹੈ ਜੀ, ਟਾਇਰ ਸਮਝ ਲਓ, ਹਾਂ ਨਵੇਂ ਟਾਇਰ ਸਮਝ ਲਓ ਵੀ ਨਵੇਂ ਟਾਇਰ
ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਨੇ ਜੀ, ਇੱਕੋ ਕੰਪਨੀ ਦੇ ਟਾਇਰ ਨੇ ਚਾਰੇ।
ਬਿਲਕੁਲ ਬਿਲਕੁਲ।
ਤੇ ਸੋਲਾਂ ਨੌ ਤੀਹ ਕਿੰਨੇ, ਸੋਲਾਂ ਨੌ ਅਠਾਈ ਦੇ ਆ ਮਗਰਲੇ, ਸੋਲਾਂ ਨੌ ਅਠਾਈ ਦੇ ਮਗਰਲੇ ਟਾਇਰ ਨੇ ਜੀ, ਤੇ ਸੱਤ ਪੰਜਾਹ ਸੋਲਾਂ ਦੇ ਮੂਹਰਲੇ ਟਾਇਰ ਨੇ ਜੀ।
ਸੋਲਾਂ ਨੌ ਅਠਾਈ ਦੇ ਬਾਕੀ ਹੈ ਬਾਕੀ ਲਾਡੀ ਵੀਰੇ ਫਾਈਬਰ ਹੁੱਡ ਲੱਗੀ ਵੀ ਆ ਟਰੈਕਟਰ ਨੂੰ।
ਹਾਂ,
ਠੀਕ ਆ, ਤੇ ਜਿੱਦਾਂ ਸਮਝ ਲਓ ਆਪਣੇ ਕੋਲ ਆਇਆ ਟਰੈਕਟਰ ਉਦਾਂ ਦਾ ਉਦਾਂ ਹੀ ਖੜਾ, ਆਪਾਂ ਨੇ ਕੋਈ ਛੇੜਖਾਨੀ ਨਹੀਂ ਕਰੀ ਵੀਰੇ ਇਹਦੇ ਨਾਲ।
ਉਦਾਂ ਦਾ ਉਦਾਂ ਹੀ ਖੜਾ। ਹਾਂ, ਕੋਈ ਕੋਈ ਚੀਜ਼ ਖੋਲੀ ਨਹੀਂ, ਕੋਈ ਉਹ ਨਹੀਂ ਕਰਿਆ ਨਾ, ਕੋਈ ਛੇੜਖਾਨੀ ਇਹਦੇ ਨਾਲ ਹੈ ਨਹੀਂਗੀ। ਤੇ ਬਾਕੀ ਚੱਕ ਕੇ ਦਿਖਾ ਦੇ ਅੰਦਰੋਂ, ਦਵਾ ਹੋਣਾ ਚੰਗੀ ਤਰ੍ਹਾਂ ਲੌਕ ਉਹ।
ਬਿਲਕੁਲ।
ਪਹਿਲਾਂ ਇਹਨੂੰ ਲਾ ਚੱਕ ਕੇ, ਕਿਸੇ ਨੇ ਖੋਲਿਆ ਹੋਇਆ ਇਹ ਦੱਬ ਕੇ
ਲੈ ਉਹ ਵੀ ਨਹੀਂ ਹੈਗਾ,
ਹੈਂ। ਆ ਦੇ ਲੋ ਜੀ,
ਉਹ ਹੈ ਨਹੀਂ ਵਿੱਚ ਦਿਖਾ ਦੇ ਬਾਈ। ਸਾਡੀ ਵੀਰੇ ਕੋਈ ਧੋਤਾ ਸਵਾਰੇ ਨਹੀਂ ਹੈਗਾ, ਉਵੇਂ ਹੀ ਖੜਾ।
ਬਿਲਕੁਲ ਸਾਫ ਆ ਟਰੈਕਟਰ ਪੂਰਾ, ਉੱਕਣੀ ਖੜਾ ਹੈ ਨਾ।
ਹਾਂ, ਟਰੈਕਟਰ ਦਾ ਵੀਰੇ ਇੰਜਣ ਉਂਜਣ ਸਭ ਕੁਝ ਨਾਲ ਦਾ।
ਹਾਂ,
ਠੀਕ ਆ। ਬਾਕੀ ਬਾਈ ਚੱਲਿਆ ਬਾਈ ਖੇਤੀਬਾੜੀ ਤੇ ਜ਼ਿਮੀਂਦਾਰ, ਉਹ ਵੀ ਬਸ ਵੀ ਸ਼ੌਂਕ ਨੂੰ ਲੈ ਗਏ ਟਰੈਕਟਰ।
ਅੱਛਾ,
ਉਹਨਾਂ ਨੇ ਪਹਿਲਾਂ ਵੀ ਅਰਜਨੇ ਟਰੈਕਟਰ ਚਲਾਇਆ ਉਹਦਾ, ਅਰਜਨੇ ਫੇਰ ਲੈ ਗਏ।
ਫੇਰ ਅਰਜਨੇ ਲੈ ਗਏ। ਹਾਂ, ਬਾਕੀ ਤੁਹਾਨੂੰ ਆਲੇ ਦੁਆਲਿਓਂ ਦਿਖਾ ਦਿੰਨੇ ਆਪਾਂ, ਬੈਕ ਸਾਈਡ ਤੋਂ ਵੀ ਦਿਖਾ ਦਿੰਨੇ ਬਿਲਕੁਲ।
ਬਾਕੀ ਪਿੱਛੋਂ ਦਿਖਾ ਦੇ
ਬੈਟਰੀ ਬਾਕਸ ਵੇਖ ਲਓ, ਤੇ ਆਹ ਨਾਲ ਇੱਕ ਯਾਰ ਸਪੋਰਟ ਲਾਈ ਹੋਈ ਹੈ ਜੱਗੂ ਬਾਈ ਹਨਾ?
ਸਰ ਜੀ।
ਤੇ ਆਹ ਬਾਈ ਨਾਲ ਸਪੋਰਟ ਲਾਈ ਹੋਈ ਹੈ ਇੱਕ ਪੱਤੀ, ਉੱਥੇ ਤੋਂ ਲੈ ਕੇ ਇੱਥੇ ਤੱਕ ਲਾਈ ਹੋਈ ਆ, ਪੂਰੀ ਕੈੜੀ ਪੱਤੀ ਲਈ ਹੋਈ ਆ, ਹਾਰਡ ਪੱਤੀ, ਤੇ ਮਜ਼ਬੂਤੀ ਪੂਰੀ ਕਰੀ ਹੋਈ ਆ।
ਸਰ ਜੀ ਮੈਂ ਨਾ ਕੱਲ੍ਹ ਨੂੰ ਦੇ ਕੇ ਫਾਰਮ ਟਰੈਕਟਰ, ਮੈਂ ਸ਼ੌਂਕ ਤੁਹਾਨੂੰ ਪਤਾ ਹੀ ਆ, ਕੱਲ੍ਹ ਨੂੰ ਕਰਾਉਣਾ ਮੈਂ ਕੱਲ੍ਹ ਨੂੰ ਲੈ ਕੇ ਆਉਂਗਾ ਨਾਲ ਨਾਲ।
ਤੇ ਬਾਕੀ ਟਰੈਕਟਰ ਬਿਲਕੁਲ ਸਾਫ਼ ਆ ਜੀ, ਦੇਖੋ ਦੇਖੋ ਤੁਹਾਨੂੰ ਆਪਾਂ ਆਲੇ ਦੁਆਲੇ ਸਾਰਾ ਦਿਖਾ ਦੇਣਾ।
ਹਾਂ, ਮੈਂ ਕਿਹਾ ਪੂਰੇ ਤੋਂ ਮੇਰੇ ਗੱਲ ਬਣਦੀ ਕਦੇ ਹੋ ਜੂਗਾ ਕੋਈ ਨਾ।
ਤੇ ਧੋਣੇ ਵਾਲਾ ਕੰਮ ਧੋਣੇ ਪਿੱਚ ਧੋਣੇ ਬਾਅਦ ਥੋੜਾ ਜਿਹਾ ਹੈ ਰਹਿੰਦਾ ਵਾ, ਕਿਉਂਕਿ ਧੋਤਾ ਨਹੀਂ ਹੈਗਾ ਜਿੱਦਣ ਦਾ ਆਇਆ ਉੱਕਣੇ। ਦੇਖੋ ਜੀ, ਉਹ ਮਿੱਟੀ ਮੁੱਟੀ ਜੰਮੀ ਹੋਈ ਆ।
ਉਹਦਾ ਸਾਹਮਣੇ ਦੂਏ ਪਾਸੇ
ਜਦੋਂ ਆਪਾਂ ਇਹਨੂੰ ਧੋਤਾ, ਇਹਨੇ ਹੋਰ ਜੰਮ ਜਾਣਾ ਟਰੈਕਟਰ ਨੇ।
ਰੋਡ ਦੇ ਆਪੋਜ਼ਿਟ ਹੈ। ਇੱਥੇ ਨੂੰ ਚੜ ਜਾਓ, ਉੱਪਰ ਘੁੰਮ ਕੇ ਆਉਣਾ ਰੋਡ ਦੇ ਦੂਏ ਪਾਸੇ।
ਤੇ ਬਾਕੀ ਟਾਇਰ ਦੇਖ ਲਓ ਜੀ, ਪਚਾਨਵੇਂ ਪਰਸੈਂਟ ਟਾਇਰ ਨੇ। ਬਾਕੀ ਹੁਣ ਤੁਹਾਨੂੰ ਆਪਾਂ ਨਾ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਆ ਟਰੈਕਟਰ।
ਹਾਂ, ਪਿੱਛੋਂ ਦਿਖਾ ਦੇ ਲਾਡੀ ਵੀਰੇ।
ਆਹ ਦੇਖੋ ਜੀ, ਆਹ ਬੈਕ ਸਾਈਡ ਤੋਂ ਟਰੈਕਟਰ ਦੇਖੋ ਜੀ। ਹੁੱਕ ਵੀ ਪੂਰੀ ਮਜ਼ਬੂਤ ਆ, ਕੋਈ ਜ਼ਿਆਦਾ ਇੰਨਾ ਟਰਾਲੀ ਤੇ ਚੱਲਿਆ ਨਹੀਂ ਹੋਇਆ ਜੱਗੂ ਬਾਈ,
ਨਹੀਂ ਨਹੀਂ ਲਾਡੀ ਵੀਰੇ, ਜਮਾਂ ਹੀ ਮੈਂ ਕਹਿੰਦਾ ਵੀ ਸਵਾਲ ਨਹੀਂ ਪੈਦਾ ਵੀ ਟਰੈਕਟਰ ਕਿਰਾਏ ਤੇ ਚੱਲਿਆ।
ਕਿਰਾਏ ਤੇ ਚੱਲਿਆ ਹੋਵੇ ਹਨਾ। ਪਰ ਯਾਰ ਇੱਕ ਗੱਲ ਆਪਾਂ ਵੀਡੀਓ 'ਚ ਜ਼ਰੂਰ ਦੱਸ ਦਿੰਦੇ ਆ ਬਾਈ, ਜਿਹੜੀ ਜੋ ਸਮਾਨ ਹੈਗਾ ਨਾਲ ਉਹ ਤੁਹਾਨੂੰ ਸਾਰਾ ਦੇ ਦੇਣਾ, ਠੀਕ ਹੈ ਨਾ।
ਹੂੰ ਹੂੰ
ਅਸੀਂ ਇਹਦੇ ਨਾਲੋਂ ਇੱਕ ਵੀ ਚੀਜ਼ ਨਹੀਂ ਲਾਉਂਦੇ, ਜਿਹੜੀ ਹੈਗੀ ਆ ਉਹ ਨਾਲ ਦਵਾਂਗੇ। ਤੇ ਫੱਟੀ ਇਹਦੀ ਆਈ ਨਹੀਂ ਗੀ ਜੀ ਨਾਲ,
ਫੱਟੀ ਮੈਂ ਤਾਂ ਚੱਕਰ ਗਿਆ ਵੀਰੇ, ਫੱਟੀ ਹੁਣ ਜਿਹੜਾ ਆਪਣਾ ਨਵਾਂ ਅਰਜਨ ਦਾ ਉਹਦੇ ਨਾਲ ਫੱਟੀ ਹੈ ਨਹੀਂ, ਉਹਦੇ ਨਾਲ ਪਿੱਛੋਂ ਹੀ ਨਹੀਂ ਆਈ।
ਹੈ ਨਹੀਂ ਸੀਗੀ। ਹਾਂ ਹਾਂ,
ਫਿਰ ਉਹਨਾਂ ਨੂੰ ਉਹ ਕਹਿੰਦੇ ਫੱਟੀ ਰੱਖਣੀ, ਫੱਟੀ ਉਹਨਾਂ ਨੂੰ ਦੇ।
ਤਾਂ ਕਰਕੇ ਉਹਨਾਂ ਨੇ ਜਿਹੜੀ ਆ ਡਰਾਈਵਰ ਹੁੰਦੀ ਆ, ਜਿਹਨੂੰ ਡਰਾਈਵਰ ਕਹਿੰਦੇ ਆ, ਉਹ ਰੱਖ ਲਈ, ਕਿਉਂਕਿ ਉਹ ਨਵੇਂ ਅਰਜਨ ਨੂੰ ਜਿਹੜੀ ਨੋਵੋ ਨੂੰ ਡਰਾਈਵਰ ਹੈ ਨਹੀਂ ਸੀ, ਪਿੱਛੋਂ ਆਈ ਨਹੀਂ ਸੀ।
ਇਹ ਆ ਜਿਹੜਾ ਵੀਰੇ ਟੌਪ ਲਿੰਕ ਸਭ ਕੁਝ ਨਾਲ ਦਾ ਟਰੈਕਟਰ ਦਾ।
ਮੇਨ ਗੱਲ ਜੱਗੂ ਬਾਈ ਟਾਪ ਲਿੰਕ ਦੀ ਹੁੰਦੀ ਆ ਵੀਰੇ, ਕਿਉਂਕਿ ਡਰਾਈਵਰ ਤਾਂ ਚਲੋ ਕਿਸੇ ਵੀ ਟਰੈਕਟਰ ਦੀ ਪਾ ਲਓ, ਜਿਹੜੀ ਟਾਪ ਲਿੰਕ ਆ ਉਹ ਹਰੇਕ ਟਰੈਕਟਰ ਦੀ ਬੜੀ ਛੋਟੀ ਹੁੰਦੀ ਆ ਬਾਈ।
ਹੂੰ ਤੇ ਹੂੰ ਲਾਡੀ ਵੀਰੇ ਆ ਦੇਖ ਲੈ, ਡਿਸਟ੍ਰੀਬਿਊਟਰ ਹੈ, ਐਨ ਪਤਾ ਲੱਗਦਾ ਵੀ ਡਿਸਟ੍ਰੀਬਿਊਟਰ ਯੂਜ਼ ਨਹੀਂ ਕਰਿਆ ਵਾ ਟਰੈਕਟਰ ਦਾ।
ਯੂਜ਼ ਨਹੀਂ ਕਰਿਆ ਹੋਇਆ, ਲੱਗੇ ਨਹੀਂ ਹੋਏ, ਪਲੱਗੇ ਨਹੀਂ ਲੱਗੇ ਹੋਏ, ਨਵਾਂ ਹੀ ਪਿਆ, ਇਹਦੀ ਵਰਤੋਂ ਹੋਈ ਨਹੀਂ ਹੋਈ ਡੀ ਡੀ।
ਹੈਂ, ਦੇਖ ਲੈ ਵਿੱਚ ਉਦਾਂ ਹੀ ਪਿਆ, ਨਵਾਂ ਹੀ ਨਵਾਂ ਹੀ ਪਿਆ, ਠੀਕ ਹੈ ਨਾ। ਹਾਂ, ਡਿਸਟ੍ਰੀਬਿਊਟਰ ਉਦਾਂ ਹੀ ਹੈ, ਡਬਲ ਡਿਸਟ੍ਰੀਬਿਊਟਰ ਆ।
ਹਾਂ,
ਤੇ ਬਾਕੀ ਆ ਜਾ ਚੱਲ।
ਤੇ ਤੁਹਾਨੂੰ ਹੁਣ ਸ਼ਟਲ ਗੇਅਰ ਵੀ ਦਿਖਾ ਦਿੰਦੇ ਆ, ਸਾਈਡ ਤੇ ਲੱਗਿਆ ਹੋਇਆ ਬਾਈ ਇਹਦੇ ਸ਼ਟਲ ਗੇਅਰ ਉੱਤੇ।
ਬਾਕੀ ਲਾਡੀ ਵੀਰੇ ਆ ਦੇਖੋ, ਇਹਨੂੰ ਆਈ ਪੀ ਟੀ ਵਾਲਾ ਵੀ ਇਹ
ਹਾਂ, ਇੰਡੀਪੈਂਡੈਂਟ ਕਲੱਚ ਕਹਿੰਦੇ ਜਿਹਨੂੰ।
ਇੰਡੀਪੈਂਡੈਂਟ ਕਲੱਚ, ਕੋਈ ਆਈ ਪੀ ਟੀ ਓ ਕਹਿ ਦਿੰਦਾ, ਕੋਈ ਇਹਨੂੰ ਸਾਈਡ ਕਲੱਚ ਕਹਿ ਦਿੰਦਾ, ਇਹਦੇ ਬਹੁਤ ਨਾਮ ਹੈ।
ਹਾਂ ਹਾਂ ਹਾਂ, ਇਹਦੇ ਕਾਫੀ ਨਾਮ ਨੇ, ਇਹਨੂੰ ਇੰਡੀਪੈਂਡੈਂਟ ਕਲੱਚ ਵੀ ਕਹਿ ਦਿੰਦੇ ਆ। ਤੇ ਜਿਹੜਾ ਆ ਜੀ ਇਹਦਾ ਹਾਈ ਲੋ ਵਾਲਾ ਸਾਈਡ ਤੇ, ਤੇ ਆ ਇਹਦਾ ਉਹ ਆ ਪੀਟੀਓ ਵਾਲਾ, ਰਿਵਰਸ ਪੀਟੀਓ, ਫਰੰਟ ਪੀਟੀਓ ਦੋਏ ਚ ਇਹ। ਤੇ ਉੱਪਰ ਲੱਗਿਆ ਹੋਇਆ ਜੀ ਸ਼ਟਲ ਗੇਅਰ,
ਲਿਆ ਵੀਰੇ ਉੱਪਰੋਂ ਦਿਖਾ ਦਵਾਂ ਮਾੜਾ ਜਿਹਾ। ਲਾਡੀ ਵੀਰੇ ਆ ਦੇਖ ਲੈ, ਆਹ ਸਟਿੱਕਰ ਵੀ ਨਾਲ ਦੇ ਓਕੇ ਟੈਸਟਿੰਗ ਵਾਲੇ ਉਦਾਂ ਹੀ ਲੱਗੇ ਹੋਏ, ਠੀਕ ਹੈ ਜੀ।
ਉਦਾਂ ਹੀ ਲੱਗੇ ਹੋਏ ਆ ਨਾਲ ਦੇ। ਚੱਲਿਆ ਕਿੰਨਾ ਹੋਇਆ ਜੱਗੂ ਬਾਈ ਦਿਖਾਤਾ,
ਚਾਬੀ ਆ ਆਹ ਦੇਖ ਲਓ ਵੀਰੇ, ਮੀਟਰ ਤੁਹਾਡੇ ਸਾਹਮਣੇ ਕਰਤੇ, ਓਕੇ ਐਨ। ਦੇਖੋ ਬਾਈ, ਸਟਾਰਟਿੰਗ ਦੀ ਵੀਡੀਓ ਦਿਖਾ ਦੇ
ਲੈ ਸਟਾਰਟ ਕਰਕੇ ਦਿਖਾ ਬਾਈ ਤੁਹਾਨੂੰ ਆਪਾਂ ਬਾਈ, ਸਟਾਰਟ ਕਰਕੇ ਦਿਖਾਉਂਦੇ ਆ।
ਲਾਡੀ ਵੀਰੇ ਦਾ ਆਲਾ ਗੇਅਰ ਨਿਊਟਰਲ ਕਰਨਾ ਪੈਣਾ ਇਹਨੂੰ।
ਹਾਂ, ਛੱਡ ਆਹ ਦੇ ਲਓ ਬਾਈ, ਸਟਾਰਟਿੰਗ ਵੀ ਪੂਰੀ ਓਕੇ ਆ ਜੀ। ਵੜਕਾ ਮਾਰਦਾ ਜੀ ਟਰੈਕਟਰ। ਇੰਜਣ ਦਾ ਟਰੈਕਟਰ ਦਾ ਜਦੋਂ ਆਵਾਜ਼ ਹੁੰਦੀ ਹੈ ਨਾ, ਉਹ ਫਿਰ ਆਵਾਜ਼ ਇਹ ਦੱਸ ਦਿੰਦੀ ਹੈ ਵੀ ਇੰਜਣ ਕਿੱਦਾਂ ਦਾ ਟਰੈਕਟਰ ਦਾ। ਗੇਅਰ ਪੱਖੋਂ, ਇੰਜਣ ਪੱਖੋਂ ਤੇ ਮਤਲਬ ਸ਼ੋਅ ਵੀ ਪੂਰੀ ਐ ਨਵੀਂ ਪਈ ਆ। ਟਾਇਰ ਵੀ ਇਹਦੇ ਜੀ ਨੱਬੇ ਪਚਾਨਵੇਂ ਪਰਸੈਂਟ ਨੇ ਟਰੈਕਟਰ ਦੇ। ਕਿਸੇ ਪੱਖੋਂ ਮਾੜਾ ਟਰੈਕਟਰ ਨਹੀਂ ਹੈਗਾ ਜੀ, ਸਾਰੇ ਪੱਖੋਂ ਪੂਰਾ ਓਕੇ ਆ ਟਰੈਕਟਰ, ਪੂਰਾ ਘੈਂਟ ਆ। ਇੱਕ ਆਹ ਬੰਦੇ ਆ ਗਏ ਸਾਡੇ, ਗੇੜਾ ਲਾਈ ਜਾਂਦੇ ਆ। ਹੁਣ ਇਹ ਸ਼ਾਮ ਜੀ ਹੋ ਗਈ, ਹੁਣ ਅੰਦਰ ਲਾਉਣ ਲੱਗੇ ਆ ਟਰੈਕਟਰ ਜੀ। ਲਓ ਜੀ, ਪੂਰੀ ਵੀਡੀਓ ਦੇਖਿਓ ਬਾਈ। ਆਪਾਂ ਤੁਹਾਨੂੰ ਇਹਦਾ ਮਾਡਲ ਵੀ ਦੱਸਤਾ, ਸਾਰਾ ਕੁਝ ਦੱਸਤਾ ਇਹਦਾ। ਆਪਾਂ ਹੁਣ ਬਾਈ ਪ੍ਰਾਈਸ ਵੀ ਦੱਸਾਂਗੇ ਵੀ ਕਿਆ ਪ੍ਰਾਈਸ ਆ, ਡਿਮਾਂਡ ਕਿੰਨੀ ਹੈ ਇਹਦੀ। ਡਿਮਾਂਡ ਤੋਂ ਬਾਈ ਲੈਸ ਹੋ ਜਾਂਦਾ, ਆਪਾਂ ਸਿਰਫ ਡਿਮਾਂਡ ਦੱਸਣੀ ਆ, ਬਾਕੀ ਸੌਦਾ ਬਾਈ ਬਹਿ ਕੇ ਹੋ ਜਾਂਦਾ, ਵਿੱਚ ਗੁੰਜਾਇਸ਼ ਹੁੰਦੀ ਆ ਵੱਧ ਘੱਟ ਕਰਨ ਦੀ। ਜੇ ਡਿਮਾਂਡ ਕਿੰਨੀ ਹੈ ਜੱਗੂ ਬਾਈ ਇਹਦੀ?
ਲਾਡੀ ਵੀਰੇ ਡਿਮਾਂਡ ਤਾਂ ਹੈਗੀ ਸਾਢੇ ਚਾਰ ਲੱਖ।
ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਆ।
ਸਾਡੀ ਵੀਰੇ ਇੱਕ ਹੋਰ ਆ ਦੇ ਲੈਦਾ ਸ਼ਟਲ ਗੇਅਰ ਦਾ, ਜਿਹੜੀ ਕਿ ਕਈ ਬੰਦੇ ਸਮਝਦੇ ਵੀ ਸ਼ਟਲ ਗੇਅਰ ਪਤਾ ਨਹੀਂ ਕਿੱਡਾ ਕੁ ਬੜਾ ਫੰਕਸ਼ਨ ਆ।
ਹਾਂ ਜੀ,
ਇਹਦਾ ਕੋਈ ਬਹੁਤਾ ਜ਼ਿਆਦਾ ਬੜਾ ਕੰਮ ਵੀ ਨਹੀਂ ਹੈ ਐਡਾ। ਇਹਦਾ ਬਸ ਵੀ ਆਹੀ ਆ ਵੀ ਵੀ ਆਪਾਂ ਨੂੰ ਆਲਾ ਲੀਵਰ ਛੇੜਨ ਦੀ ਲੋੜ ਨਹੀਂ ਜੇ ਆਪਾਂ ਨੇ ਬੈਕ ਕਰਨਾ।
ਹਾਂ, ਹੂੰ, ਬੈਕ ਕਰਨਾ
ਜਿਹੜੇ ਗੇਅਰ 'ਚ ਆਪਣਾ ਇੱਧਰ ਚ ਚੌਥੇ 'ਚ ਪਿਆ ਵਾ, ਪਰ ਚੌਥੇ ਗੇਅਰ 'ਚ ਵੀਰੇ ਜਾਂ ਬੈਕ ਪਾਉਂਦੇ ਆ, ਵੈਸੇ ਲੈਣਾ ਨਹੀਂ ਚਾਹੀਦਾ ਪਿੱਛੇ ਅਸਲ 'ਚ, ਠੀਕ ਹੈ, ਕਿਉਂਕਿ ਗੇਅਰ ਬੜਾ ਪਿਆ ਹੁੰਦਾ ਟਰੈਕਟਰ ਤੇ ਲੋਡ ਬਹੁਤ ਪੈਂਦਾ।
ਲੈ। ਹਾਂ, ਇਹ ਤਾਂ ਹੈ,
ਇਹਦਾ ਸਿਰਫ ਆਹੀ ਕੰਮ ਹੈ ਵੀ ਉਹੀ ਗੇਅਰ 'ਚ ਆਪਾਂ ਪਿੱਛੇ ਕਰ ਸਕਦੇ ਆ, ਠੀਕ ਹੈ।
ਬਹੁਤ ਪੈਂਦਾ, ਪਿੱਛੇ ਕਰ ਸਕਦੇ ਆ,
ਆਹ ਅੱਗੇ ਪੈ ਗਿਆ ਬਾਈ ਗੇਅਰ 'ਚ ਦੇਖ ਲੈ, ਮਾੜੀ ਜਿਹੀ ਵੀ ਇੱਕ ਮਾੜੀ ਜਿਹੀ ਵੀ ਪਲੇ ਨਹੀਂ ਹੈਗੀ ਅੱਜ, ਉਦਾਂ ਹੀ ਪਿਆ,
ਪਲੇ ਨਹੀਂ ਹੈਗੀ ਆ ਜਮੇ। ਹਾਂ, ਇਹਦਾ ਤਾਂ ਸ਼ਟਲ ਗੇਅਰ ਦਾ ਮੇਨ ਕੰਮ ਤਾਂ ਜੱਗੂ ਜਿਹੜੇ ਕਰਾਹੀ ਨੂੰ ਚੱਲਦੇ ਆ ਨਾ, ਸਿੱਧੀ ਕਰਾਹੀ ਨੂੰ, ਉਹਨਾਂ ਵਾਸਤੇ ਹੀ ਹੁੰਦਾ ਬਸ ਇਹ।
ਠੀਕ ਹੈ। ਬਸ ਬਸ ਠੀਕ ਹੈ ਵੀਰੇ। ਬਾਕੀ ਲਾਡੀ ਵੀਰੇ ਟਰੈਕਟਰ ਆਪਾਂ ਨੇ ਸਾਰਾ ਦਿਖਾਤਾ, ਪੂਰੀ ਤਸੱਲੀ ਆ।
ਹਾਂ ਹਾਂ,
ਰੇਟ ਦੱਸਤਾ ਵੀਰੇ ਆਪਾਂ ਨੇ ਸਾਢੇ ਚਾਰ ਲੱਖ ਰੁਪਈਆ। ਬਾਕੀ ਵੀਰੇ ਮਾੜਾ ਮੋਟਾ ਮਾਣ ਤਾਣ ਹੋ ਜਾਊ ਮੌਕੇ ਤੇ ਆ ਕੇ।
ਬਾਕੀ ਮਾੜਾ ਮੋਟਾ ਮਾਣ ਤਾਂ ਜ਼ਰੂਰ, ਡਿਮਾਂਡ ਜਾਣੀ ਕਿ ਸਾਢੇ ਚਾਰ ਲੱਖ ਰੁਪਈਆ ਟਰੈਕਟਰ ਦੀ।
ਟਾਇਰ ਟੂਰ ਵੀ ਲਾਡੀ ਵੀਰੇ ਓਕੇ ਐਨ, ਜਿਵੇਂ ਨਵਾਂ ਹੀ ਪਾਏ ਆ।
ਟਰੈਕਟਰ ਸਾਰੇ ਪਾਸਿਓਂ ਬਾਈ ਉਹ ਪੂਰਾ ਵਾ ਟਰੈਕਟਰ, ਘੈਂਟ ਟਰੈਕਟਰ ਆ ਪੂਰਾ।
ਹਾਂ
ਟਾਇਰ ਟੂਰ ਵੀ ਓਕੇ ਆ, ਰੰਗ ਵੀ ਓਕੇ ਆ, ਕੋਈ ਲੀਕੇਜ ਨਹੀਂ ਹੈਗੀ। ਹਜੇ ਤਾਂ ਬਾਈ ਇਹਨੂੰ ਧੋਣਾ ਆਪਾਂ, ਹਜੇ ਪਾਣੀ ਨਹੀਂ ਵੱਜਿਆ ਇਹਦੇ ਤੇ।
ਹਾਂ ਹਾਂ ਹਜੇ ਕੁਛ ਨਹੀਂ ਕਰਿਆ, ਕੁਛ ਨਹੀਂ ਕਰਿਆ। ਸਾਡੀ ਦੋ ਟਰੈਕਟਰ ਹੋਰ ਦਿਖਾਉਣੇ ਵੀਰੇ, ਆ ਜਾ
ਆ ਜਾ। ਹੋਰ ਹੋਰ ਕਿਹੜੇ ਦੋ ਟਰੈਕਟਰ ਨੇ?
ਆ ਜਾ ਆ ਜਾ। ਤੇ ਆਪਣੇ ਕੋਲ ਆਇਆ ਬਾਈ ਆਹ ਚਾਲੀ ਬਾਈ।
ਚਾਲੀ ਬਾਈ ਐਚ ਐਮ ਟੀ,
ਮੈਨੂੰ ਇਹ ਟਰੈਕਟਰ ਦੇ ਵੀਰੇ ਮੋਗੇ ਏਰੀਆ ਤੋਂ ਬਹੁਤ ਫੋਨ ਆਉਂਦੇ ਆ।
ਠੀਕ ਹੈ,
ਹਾਂ, ਜਿਹੜੀ ਕਿ ਹੁਣ ਆਪਣੇ ਕੋਲ ਹੈਗਾ ਟਰੈਕਟਰ ਵੀ ਹੁਣ ਜਿਹਨੇ ਵੀ ਲਿਆਣਾ ਹੋਇਆ ਲੈ ਜਾਓ, ਸਾਰੇ ਓਰੀਜਨਲ ਹੈ ਵੀਰੇ ਟਰੈਕਟਰ A to Z।
ਸਾਰਾ ਰੀਨਲ ਟਰੈਕਟਰ ਹੈ ਜੀ।
ਹਾਂ, ਮਾਡਲ ਹੈਗਾ ਵੀਰੇ ਦੋ ਹਜ਼ਾਰ ਦਸ, ਟਾਇਰ ਪਿਛਲੇ ਜਮਾ ਹੀ ਨਵੇਂ ਆ, ਜਮਾ ਹੀ ਨਵੇਂ ਟਾਇਰ।
ਪਿਛਲੇ ਤਾਂ ਨਵੀਂ ਆ। ਹਾਂ,
ਦਿਖਾ ਦੇ ਲਾਡੀ, ਖੋਲ ਕੇ ਦਿਖਾ ਦੇ, ਕੋਲੋਂ ਦਿਖਾ ਦੇ ਵੀਰੇ ਟਾਇਰ ਮਾੜੇ ਜਿਹੇ,
ਤੇਰਾਂ ਨੌ ਅਠਾਈ, ਤੇਰਾਂ ਛੇ ਅਠਾਈ ਦੇ ਕਿੰਨੇ ਦੇ ਟਾਇਰ? ਲਓ ਜੀ, ਟਾਇਰ ਬਿਲਕੁਲ ਨਵੇਂ ਨੇ ਜੀ ਪਿਛਲੇ, ਤੇਰਾਂ ਛੇ ਅਠਾਈ ਦੇ ਟਾਇਰ ਨੇ ਜੀ ਮਗਰਲੇ, ਮਗਰਲੇ ਤੇਰਾਂ ਦੇ ਟਾਇਰ ਨੇ, ਮੂਹਰਲੇ ਛੇ ਦੇ ਨੇ ਜੀ। ਤੇ ਇਹ ਬਾਈ ਸੀਰੀਜ਼ ਆ ਗਈ ਜੀ ਐਚ ਐਮ ਟੀ ਚ, ਪਹਿਲਾਂ ਗਿਆਰਾਂ ਹੁੰਦੀ ਸੀ।
ਮੋਢੇ ਟਾਇਰ ਵੀ ਅੱਡ ਇਹ ਚਾਲੀ ਬਾਈ ਹੈ ਵੀਰੇ, ਸੈਂਟਰ ਗੇਅਰ ਚ ਆਉਂਦਾ ਇਹ।
ਤੇ ਇਹ ਸੈਂਟਰ ਗੇਅਰ ਚ ਆਉਂਦਾ, ਤੇ ਇੱਕ ਜਿਹੜਾ ਇਹਦਾ ਪਲੰਟਰ ਗੇਅਰ ਉਹ ਸਿੱਧਾ ਐਕਸਲ ਵਾਲਾ ਹੋਇਆ ਹੋਇਆ, ਨਹੀਂ ਦੂਇਆਂ ਦੇ ਪਿੱਛੇ ਉਹ ਹੁੰਦਾ ਹੈ ਨਾ ਉਹ
ਹਾਂ, ਤੇ ਲਾਡੀ ਨੂੰ ਉਹਨਾਂ ਨੂੰ ਕੰਪਰੈਸਰ ਵੀ ਆਏ ਹੋਏ ਨੇ ਹਵਾ ਵਾਲੇ ਹਨਾ, ਇਹ ਸਾਰੇ ਮਾਡਲਾਂ 'ਚ ਆਏ ਹੋਏ ਨੇ ਇਹਨਾਂ ਦੇ 'ਚ।
ਹਵਾ ਵਾਲੇ ਕੰਪਰੈਸ਼ਰ। ਹਾਂ, ਹੂੰ,
ਤੇ ਜਾਣੀ ਕਿ ਵੀ ਬਹੁਤ ਬੰਦੇ ਇਹਨਾਂ ਦੇ ਸ਼ੌਕੀਨ ਆ ਪੂਰੇ।
ਬਹੁਤ ਨਾਟਕਰਾਂ ਦੇ ਇਹਨਾਂ ਦੇ ਐਚ ਐਮ ਟੀਆਂ ਦੇ ਬਹੁਤ ਸ਼ੌਕੀਨ ਨੇ ਬਾਈ ਬੰਦੇ ਵਿੱਚ।
ਹਾਂ, ਟਰੈਕਟਰ ਵੀਰੇ ਸਾਰੀ ਓਰੀਜਨਲ ਹੈ, ਬੈਟਰੀ ਜਮੀ ਨਵੀਂ ਰੱਖ ਹੋਈ ਵੀ ਆ, ਠੀਕ ਆ।
ਹੂੰ, ਮਾਡਲ ਦੋ ਹਜ਼ਾਰ ਦਸ।
ਮਾਡਲ ਦੋ ਹਜ਼ਾਰ ਦਸ। ਹਾਂ,
ਲਓ ਜੀ, ਦੋ ਹਜ਼ਾਰ ਦਸ ਮਾਡਲ ਆ, ਟਰੈਕਟਰ ਪੂਰਾ ਓਕੇ ਆ, ਪੂਰਾ ਘੈਂਟ ਕੰਡੀਸ਼ਨ ਚ ਆ। ਜਿਹਨੇ ਵੀ ਲੈਣਾ ਬਾਈ ਕਰ ਲਓ ਸੰਪਰਕ।
ਬੰਪਰ ਬਾਈ ਦੇਖੋ, ਬੰਪਰ ਇੰਡੋ ਫਾਰਮ ਵਾਲਾ ਲੱਗਿਆ,
ਬਾਪ ਹਾਂ ਹਾਂ, ਬੰਪਰ ਇੰਡੋ ਫਾਰਮ ਵਾਲਾ ਲਾਇਆ ਹੈ ਜੀ।
ਬੰਪਰ ਇੰਡੋ ਫਾਰਮ ਵਾਲਾ ਲਾਇਆ ਵਾ।
ਹਾਂ,
ਸਟਾਰਟ ਕਰਕੇ ਦਿਖਾ ਦੇ ਮੇਰੇ ਲਾਡੀ ਵੀਰੇ।
ਸਟਾਰਟ ਕਰਕੇ ਦਿਖਾ ਬਾਈ। ਲਓ ਜੀ, ਤੁਹਾਨੂੰ ਟਰੈਕਟਰ ਸਟਾਰਟ ਕਰਕੇ ਦਿਖਾ ਦਿੰਦੇ ਆ ਜੀ।
ਆ ਪੂਰਾ ਵਧੀਆ ਸਟਾਰਟਿੰਗ ਆ, ਬੜਕਾ ਮਾਰਦਾ। ਲਓ ਜੀ, ਹੁਣ ਤੁਹਾਨੂੰ ਅੱਗੇ ਪਿੱਛੇ ਕਰਕੇ ਦਿਖਾਉਣ ਲੱਗਿਆ ਹੁਣ ਜੱਗੂ। ਜੱਗੂ ਬਾਈ, ਟਰੈਕਟਰ ਇਹ ਵੀ ਪੂਰਾ ਬੰਬ ਆ ਵੀਰੇ, ਪੂਰਾ ਸਟਾਰਟਿੰਗ ਸਟੂਟਿੰਗ ਓਕੇ ਆ।
ਸਾਡੀ ਵੀਰੇ ਇੰਜਨ ਗੇਅਰ ਦਾ ਫੁੱਲ ਵਧੀਆ ਹੈ ਨਾ। ਹਾਂ, ਇੰਜਨ ਗੇਅਰ ਦਾ ਵੀਰੇ ਇੱਕ ਗੱਲ ਦੱਸ ਰਹੇ ਆ, ਬਾਅਦ ਚ ਗੱਲ ਹੋ ਜਾਂਦੀ ਹੈ। ਨੰਬਰ ਇਹਦਾ ਬਾਹਰਲਾ ਵੀਰੇ, ਇਹਦਾ ਨੰਬਰ ਛੱਤੀਸਗੜ੍ਹ ਦਾ, ਕਾਪੀ ਇਹਦੀ ਆਰ ਸੀ, ਚਿੱਪ ਵਾਲੀ ਆਰ ਸੀ ਬਣੀ ਵੀ ਆ, ਸਾਰਾ ਕੁਝ ਮਿਲ ਜੂ ਇਹਦਾ।
ਨੰਬਰ ਕਿੱਥੇ ਦਾ ਜੀ? ਛੱਤੀਸਗੜ੍ਹ ਦਾ ਨੰਬਰ ਆ। ਹਾਂ ਠੀਕ ਆ।
ਠੀਕ ਆ। ਹਾਂ, ਐ ਨਹੀਂ ਹੈਗਾ ਵੀ ਕੋਈ ਕਾਗਜ਼ ਪੱਤਰ ਨਹੀਂ ਹੈ।
ਇਹਦੀ ਡਿਮਾਂਡ ਕੀ ਆ ਬਾਈ? ਡਿਮਾਂਡ ਇਹਦੀ
ਇਹਦੀ ਵੀਰੇ ਡਿਮਾਂਡ ਹੈਗੀ ਆ ਇੱਕ ਲੱਖ ਸੱਤਰ ਹਜ਼ਾਰ ਰੁਪਈਆ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਹਾਂ, ਬਾਕੀ ਮੌਕੇ ਤੇ ਕਰ ਲਾਂਗੇ,
ਬਾਕੀ ਮੌਕੇ ਜਿਹੜਾ ਸੌਦਾ ਉਹ ਮੌਕੇ ਤੇ ਹੋ ਜਾਂਦਾ ਬਾਈ, ਹਨਾ।
ਮੌਕੇ ਤੇ ਕਰ ਲਾਂਗੇ।
ਚਲੋ ਠੀਕ ਆ ਬਾਈ ਜੀ। ਹੋਰ ਕਿਹੜਾ ਹੋਰ ਕਿਹੜਾ ਹੋਰ ਕੋਈ ਹੈਗਾ ਟਰੈਕਟਰ ਵੀਰੇ?
ਇਹਦੇ ਇਲਾਵਾ ਵੀਰੇ ਆ ਦੋ ਸੌ ਪੈਂਹਠ ਵੀ ਦਿਖਾ ਦਈਏ ਇੱਕ ਵਾਰ, ਮੈਂ ਤਾਂ ਦੋ ਤਿੰਨ ਦਿਨ ਦਿਖਾ ਵੀਰੇ, ਦੋ ਹਜ਼ਾਰ ਅੱਠ ਅੱਠ ਮਾਡਲ ਹੈ।
ਲਓ ਜੀ, ਅੱਗੇ ਹੈਗਾ ਜੀ ਦੋ ਸੌ ਪੈਂਹਠ, ਦੋ ਹਜ਼ਾਰ ਦਸ ਮਾਡਲ। ਕਿੰਨਾ ਹੈ? ਅੱਠ ਮਾਡਲ, ਦੋ ਹਜ਼ਾਰ ਅੱਠ ਮਾਡਲ ਹੈ ਜੀ,
ਹਾਂ,
ਦੋ ਸੌ ਪੈਂਹਠ ਆ ਜੀ।
ਇਹ ਵੀ ਲਾਡੀ ਵਧੀਆ ਇਹਦਾ।
ਤੇ ਟਰੈਕਟਰ ਓਰੀਜਨਲ ਆ ਜੀ, ਸਾਰਾ ਓਰੀਜਨਲ ਟਰੈਕਟਰ ਆ, ਇੱਕਣਾ ਹੀ ਹੈ ਜੀ ਸਾਫ, ਪੂਰਾ ਫੁੱਲ ਓਰੀਜਨਲ ਟਰੈਕਟਰ ਆ ਜੀ।
ਵੈਸੇ ਇੱਕ ਦੋ ਵੀਡੀਓ ਦਿਖਾਇਆ ਵਾ ਸਾਰਾ ਬਾਈ।
ਹਾਈ ਟੈਕ ਚ ਆਉਂਦਾ ਜੀ ਇਹ।
ਭੂਮੀ ਪੁੱਤਰ
ਭੂਮੀ ਪੁੱਤਰ
ਤੇਰਾਂ ਦੇ ਟਾਇਰ ਪਏ ਬੀ ਕੇ ਟੀ ਦੇ, ਟਾਇਰ ਅੱਧ ਦੇ ਘੱਟ ਨੇ ਵੀਰੇ ਇਹਦੇ।
ਬੀ ਕੇ ਟੀ ਤੇ ਤੇਰਾਂ ਦੇ ਟਾਇਰ ਆ।
ਠੀਕ ਆ, ਫਸਟ ਓਨਰ ਆ ਟਰੈਕਟਰ, ਯਾਨੀ ਕਿ ਇਹ ਵੀ ਸਾਰਾ ਓਰੀਜਨਲ ਸੀਲ ਦਾ ਟਰੈਕਟਰ, ਕਦੋਂ ਖੁੱਲਿਆ ਨਹੀਂ ਹੋਇਆ।
ਹਾਂ, ਫਾਸਟ ਓਨਰ ਟਰੈਕਟਰ ਹੈ ਜੀ, ਸਾਰਾ ਓਰੀਜਨਲ ਟਰੈਕਟਰ ਆ, ਸੀਲਡ ਟਰੈਕਟਰ ਆ।
ਹੂੰ
ਤੇ ਕਈ ਬੰਦੇ ਵਿੱਚ ਕਹਿੰਦੇ ਸੀਗੇ, ਮੈਨੂੰ ਵੀ ਆਏ ਸੀ ਮੈਸੇਜ, ਕਹਿੰਦੇ ਰੰਗ ਹੋਇਆ। ਮੈਂ ਬਾਈ ਜੀ ਰੰਗ ਨਹੀਂ ਹੋਇਆ, ਫੁੱਲ ਓਰੀਜਨਲ ਟਰੈਕਟਰ ਆ, ਨਾਲ ਦਾ ਹੀ ਪੇਂਟ ਆ ਜੀ ਸਾਰਾ ਇਹਦਾ, ਕਿਤੋਂ ਵੀ ਰੰਗ ਨਹੀਂ, ਕਿਤੋਂ ਵੀ ਟਚਿੰਗ ਨਹੀਂ ਹੋਇਆ, ਨਾਲ ਦਾ ਹੀ ਰੰਗ ਆ ਸਾਰੇ ਜਿੱਦਾਂ।
ਜੀ ਵੀਰੇ, ਕਿਤੋਂ ਵੀ ਰੰਗ ਪੇਂਟ ਹੋਇਆ ਟਰੈਕਟਰ ਫਰੀ ਆ, ਟਰੈਕਟਰ ਫਰੀ ਆ ਵੀਰੇ ਜੇ ਕਿਤੋਂ ਵੀ ਰੰਗ ਹੋਇਆ। ਮਗਰਾੜ ਮਰੂੜ ਦਿਖਾ ਦੇ ਵੀਰੇ ਐਨ ਪਾਏ ਹੋਏ।
ਮਗਰਾੜ ਮਗਰੂੜ ਐਨ ਬਾਈ ਨਵੇਂ ਪਏ ਨੇ ਆ ਦੇਖੋ। ਤੇ ਪਿੱਛੋਂ ਵੀ ਦੇਖ ਲਓ, ਹੁੱਕ ਅੱਕ ਵਗੈਰਾ, ਐਡਜਸਟ ਵਾਲੀ ਹੁੱਕ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਚ ਆ ਟਰੈਕਟਰ ਜੀ। ਇਹ ਕਹਿੰਦਾ ਦੋ ਹਜ਼ਾਰ ਅੱਠ ਮਾਡਲ, ਕਿਸੇ ਨੇ ਵੀ ਲੈਣਾ ਹੈ ਦੱਸਿਓ। ਜੱਗੂ ਬਾਈ, ਇਹਦੀ ਡਿਮਾਂਡ ਕੀ ਆ ਬਾਈ?
ਇਹਦੀ ਡਿਮਾਂਡ ਵੀਰੇ ਢਾਈ ਲੱਖ ਕਰਦੇ ਆਪਾਂ।
ਢਾਈ ਲੱਖ ਰੁਪਈਆ ਬਾਈ ਜੀ ਇਹਦੀ ਡਿਮਾਂਡ ਆ।
ਹਾਂ, ਦੋ ਹਜ਼ਾਰ
ਬਾਕੀ ਸੌਦਾ ਤੁਹਾਨੂੰ ਪਤਾ ਹੀ ਹੈ, ਮੌਕੇ ਤੇ ਬਹਿ ਕੇ ਹੋ ਜਾਊਗਾ ਹਨਾ।
ਹੋ ਜੂਗਾ ਜੀ।
ਤੇ ਪੂਰਾ ਵਧੀਆ ਟਰੈਕਟਰ ਆ। ਲਓ ਬਾਈ ਜੀ।
ਤੇ ਲਾਡੀ ਵੀਰੇ ਬਾਕੀ ਆਪਣੇ ਕਈ ਟਰੈਕਟਰ ਵਿਕ ਵੀ ਗਏ ਵੀਰੇ, ਦੱਸ ਦੀ ਵੀਰਾਂ ਨੂੰ।
ਹਾਂ ਜੀ ਹਾਂ,
ਆਪਣੇ ਕੋਲ ਦੋ ਮੈਸੀ ਸੀਗੇ ਦੋ ਸੌ ਇਕਤਾਲੀ, ਸਤਾਰਾਂ ਮਾਡਲ, ਕਿਉਂਕਿ ਉਹਨਾਂ ਦੀ ਵੀਡੀਓਆਂ ਪਈਆਂ ਹੋਈਆਂ, ਕਈ ਵੀਰ ਦੇਖ ਕੇ ਫੋਨ ਕਰੀ ਜਾਂਦੇ।
ਉਹ ਵੀ ਵੇਚ ਗਏ।
ਚਲੋ ਦੱਸ ਦਿੰਦੇ ਆ, ਮੈਸੀ ਆਪਣੇ ਦੋਨੇ ਵਿਕ ਗਏ ਜੀ।
ਹੂੰ।
ਇੱਕ ਆਪਣੇ ਕੋਲ ਦੋ ਸੌ ਪਝੱਤਰ ਖੜਾ ਸੀਗਾ, ਉਹ ਵੀ ਵਿਕ ਗਿਆ।
ਉਹ ਵੀ ਵੇਚ ਗਿਆ।
ਤੇ ਜਾਣੀ ਕਿ ਆਪਣੇ ਕਈ ਟਰੈਕਟਰ ਵਿਕ ਲਏ ਹੁਣ ਥੋੜ੍ਹੇ ਦਿਨਾਂ 'ਚ। ਆਪਣੇ ਦੋ ਨਵੇਂ ਟਰੈਕਟਰ ਵਿਕ ਲਏ ਵੀਰੇ, ਅਰਜਨ ਨੋਵੋ ਸੀ ਉਹ ਵੀ ਵਿਕ ਲਿਆ।
ਹੂੰ।
ਤੇ ਬਾਕੀ ਚਲੋ ਜੇ ਕੋਈ ਹੋਰ ਟਰੈਕਟਰ ਆਊਗਾ ਆਪਾਂ ਹੋਰ ਵੀਡੀਓ ਦੱਸਾਂਗੇ ਅਲੱਗ ਤੇ ਬਣਾ ਕੇ, ਠੀਕ ਹੈ ਜੀ।
ਹੋਰ ਵੀ ਦੱਸਾਂਗੇ। ਹੂੰ।
ਬਾਕੀ ਜੇ ਕਿਸੇ ਵੀਰ ਨੇ ਕੋਈ ਵੇਚਣਾ ਹੁੰਦਾ ਜਾਂ ਵੀਰੇ ਸਭ ਤੋਂ ਬੜੀ ਗੱਲ ਜੇ ਕਿਸੇ ਨੇ ਵਿੱਚ ਕਟਾਉਣਾ ਹੋਊਗਾ ਟਰੈਕਟਰ, ਉਹ ਵੀ ਕੱਟ ਲਾਂਗੇ।
ਉਹ ਵੀ ਕੱਟ ਲਾਂਗੇ।
ਹਾਂ, ਆਪਣੇ ਟਰੈਕਟਰ ਦੀ ਬਾਈ ਦੱਸ ਦਿਆ ਕਰੋ ਕਿਆ, ਜੇ ਕਿਸੇ ਨੇ ਸਿੱਧਾ ਵੇਚਣਾ ਵੀਰੇ ਟਰੈਕਟਰ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ।
ਹਾਂ।
ਯਾਨੀ ਕਿ ਕੋਈ ਵੀ ਲੋਹੇ ਦਾ ਲੋਹਾ ਕੋਈ ਵੀ ਹੈ, ਕਿਸੇ ਵੀ ਤਰ੍ਹਾਂ ਦਾ ਹੋਵੇ।
ਅਸੀਂ ਖਰੀਦ ਲੈਣਾ, ਅਸੀਂ ਖਰੀਦ ਲੈਣਾ ਸਾਰਾ।
ਹਾਂ, ਲੋਹਾ, ਹਾਂ ਲੋਹਾ ਜਿਹੜਾ ਮਰਜ਼ੀ ਹੋਵੇ, ਸਾਰਾ ਕੁਝ ਚੱਲੂਗਾ ਵੀਰੇ।
ਹਾਂ ਜੀ।
ਤੇ ਬਾਕੀ ਵੀਰੇ ਨੰਬਰ ਥੱਲੇ ਮੈਂਸ਼ਨ ਕਰਾਂਗੇ ਆਪਾਂ, ਰੇਟ ਆਪਾਂ ਨੇ ਤੁਹਾਨੂੰ ਦੱਸਤਾ। ਇੱਕ ਵੀਰਾਂ ਨੂੰ ਬੇਨਤੀ ਆ ਵੀ ਵੀਰੇ ਵੀ ਆਪਾਂ ਵੀਡੀਓ ਬਣਾ ਕੇ ਪਾਤੀ, ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਮਿੰਟ ਦੀ ਵੀਡੀਓ ਹੋ ਜਾਂਦੀ ਆ, ਤੇ ਵੀ ਵੀਡੀਓ ਵਿੱਚੋਂ ਟਰੈਕਟਰ ਦੇਖ ਲਿਆ ਕਰੋ ਮੇਰਾ ਵੀਰ, ਬਾਅਦ ਚ ਫੋਟੋਆਂ ਨੂੰ ਫੋਨ ਨਾ ਕਰਿਆ ਕਰੋ।
ਹਾਂ ਜੀ। ਹਾਂ ਜੀ, ਹਾਂ। ਹੂੰ।
ਮੈਸੇਜ ਬਹੁਤ ਆਉਂਦੇ ਨੇ ਬਾਈ, ਹਰੇਕ ਬੰਦੇ ਦਾ ਰਿਪਲਾਈ ਵੀ ਨਹੀਂ ਹੁੰਦਾ, ਕਈ ਵਾਰ ਨਹੀਂ ਫੋਟੋਆਂ ਭੇਜ ਹੁੰਦੀਆਂ।
ਹਾਂਜੀ, ਬਿਲਕੁਲ ਬਿਲਕੁਲ।
ਮੇਰਾ ਵੀਰ ਵੀਡੀਓ ਸਾਡਾ ਬਣਾਉਣ ਦਾ ਆਹੀ ਮਕਸਦ ਆ ਵੀ ਤੁਹਾਡੀ ਵੀਡੀਓ ਵਿੱਚੋਂ ਤੁਸੀਂ ਦੇਖ ਲਓ ਤੇ ਉਹ ਤੋਂ ਬਾਅਦ ਤੁਸੀਂ ਆ ਕੇ ਚੈੱਕ ਕਰੋ, ਠੀਕ ਹੈ ਜੀ।
ਠੀਕ ਹੈ।
ਅਸੀਂ ਜੋ ਕੁਝ ਵੀ ਕਹਿੰਦੇ ਆ ਠੀਕ ਹੈ, ਅਸੀਂ ਆਪਣੀ ਜਗ੍ਹਾ ਠੀਕ ਆ, ਪਰ ਤੁਸੀਂ ਸਾਡੇ ਕਹੇ ਤੇ ਨਹੀਂ ਆਣਾ, ਉਰੇ ਆ ਕੇ ਆਪ ਟਰੈਕਟਰ ਦੇਖੋ ਚਲਾ ਕੇ, ਜੇ ਕੋਈ ਕਮੀ ਪੇਸ਼ੀ ਹੋਵੇ ਆਪਣੀ ਦੱਸ ਕੇ ਮਾੜਾ ਮੌਕੇ ਤੇ ਸੌਦਾ ਕਰ ਲਓ ਕੋਈ ਟਰੈਕਟਰ ਦਾ, ਠੀਕ ਹੈ ਜੀ।
ਹੂੰ। ਬਿਲਕੁਲ ਬਿਲਕੁਲ ਬਾਈ।
ਹਾਂ, ਤੇ ਲਾਡੀ ਵੀਰੇ ਠੀਕ ਹੈ ਜੀ, ਧੰਨਵਾਦ ਸਾਰੇ ਵੀਰਾਂ ਦਾ ਜੀ।
ਓਕੇ ਜੀ। ਓਕੇ ਬਾਈ ਜੀ, ਹੁਣ ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।